ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਸਥਾਨ ਗੁਰਦੁਆਰਾ ਮਾਲ ਟੇਕੜੀ, ਗੁਰੂ ਮਹਾਰਾਜ ਦੇ ਇਹ ਖਜ਼ਾਨੇ ਦੀ ਥਾਂ। ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦੱਬਿਆ ਗੁਪਤ ਖਜ਼ਾਨਾ, ਸੋਨੇ ਦੀਆਂ ਮੋਹਰਾਂ ਅਸਰਫੀਆਂ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ, ਤੁਸੀਂ ਦਰਸ਼ਨ ਕੀਤਾ ਹੋਣਾ ਜਾਂ ਕਰੋਗੇ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਉਹਨਾਂ ਦੇ ਨਾਲ ਪੰਜਾਬ ਤੋਂ ਦੱਖਣ ਚ ਆਈ ਸੀ ਤੇ ਮੁੜ ਜਾਣਾ ਸੀ, ਉਸ ਫੌਜ ਵਿੱਚ ਇਹ ਗੁਪਤ ਖਜ਼ਾਨਾ, ਸੋਨੇ ਦੀਆਂ ਮੋਹਰਾਂ ਅਸਰਫੀਆਂ, ਇਹ ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਪੰਜਾਬ ਵਾਪਸ ਜਾਣ ਵਾਲੀ ਸੀ, ਉਹ ਢਾਲ ਸੰਗਤ ਸਾਹਿਬ ਰੱਖੀ, ਜਿਹਦੇ ਨਾਲ ਵੰਡ ਕੇ ਜਿਹੜਾ ਬਚਿਆ ਖਜ਼ਾਨਾ, ਉਹ ਲਿਆ ਮੁੜ ਇੱਥੇ ਹੀ ਦੱਬਤਾ। ਦੱਬਣ ਤੋਂ ਬਾਅਦ ਕਿਹਾ, ਸਮਾਂ ਆਏਗਾ, ਮੇਰਾ ਖਾਲਸਾ 96 ਕਰੋੜ ਸਜੇਗਾ। ਤਦ ਸਿੰਘੋ ਇਹ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਨੂੰ ਲੰਗਰ ਚੱਲਣਗੇ। 96 ਕਰੋੜ ਖਾਲਸੇ ਪੰਜ ਵਾਰੀ ਢਾਈ ਦਿਨ ਇੱਥੇ ਅਟੂਟ ਲੰਗਰ ਛਕਣਗੇ। ਇੰਨਾ ਖਜ਼ਾਨਾ ਹਾਲੇ ਵੀ ਹੈ। ਤਾਂ ਨਾਂ ਰੱਖਿਆ ਮਾਲ ਟੇਕਰੀ। ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ। ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਸੱਚ ਲੰਗਰ ਪ੍ਰਸ਼ਾਦ ਭੇਟਾ ਪਾਉਣੀ, ਸੇਵਾ ਪਾ ਕੇ ਖੁਸ਼ੀਆਂ ਪ੍ਰਾਪਤ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।